ਤੇ ਤੂੰ ਐਂ ਕਰ, ਤੂੰ ਘਰੇ ਫੋਨ ਕਰਕੇ ਉਹਨੂੰ ਟਿਕਟ ਖੁਲਾ ਦੋ ਮੇਰੀ, ਤੂੰ ਕਿਉਂ ਰੁਲਦਾ ਫਿਰਦਾ ਇੱਥੇ ਸੜਕਾਂ ਤੇ?
ਟਿਕਟ ਬਾਈ ਜਿੰਨਾ ਵੀ ਕੇਸ ਨਿਬੜਦਾ ਮੈਂ ਨਹੀਂ ਜਾ ਸਕਦਾ।
ਤੇ ਫਿਰ ਇੱਥੇ ਉੱਦਾਂ ਵੀ ਤੈਨੂੰ ਇੱਥੇ ਹੈ ਕੀ ਇੱਥੇ ਤੂੰ ਕਰੇਗਾ ਵੀ ਕੀ?
ਹੈ ਤਾਂ ਕੋਈ ਨਹੀਂ।
ਜੇ ਫੜ ਲੈਣਗੇ ਫੜ ਲੈਣਗੇ, ਰੱਖ ਲਓ ਜਿੱਥੇ ਰੱਖਣਾ ਤੈਨੂੰ। ਐਵੇਂ ਇੱਥੇ ਤੁਰਿਆ ਫਿਰਦਾ ਤਾਂ ਤੈਨੂੰ ਪਤਾ ਉੱਦਾਂ ਤੇਰੇ।
ਹਾਂ, ਝਗੜੇ ਦਾ ਪਤਾ ਮੈਨੂੰ, ਪਰ ਇਹ ਨਹੀਂ ਪਤਾ ਬਾਹਰ ਰਹਿੰਦਾ ਇੱਥੇ।
ਕਿਉਂ ਬਾਈ ਤੂੰ ਤੇ ਐਵੇਂ ਐਵੇਂ ਕਹਿੰਦਾ ਵੀ ਜਾਨ ਗਵਾ ਲੇਗਾ ਜਾਂ ਚਲਾ ਜਾ ਮੇਰਾ ਵੀਰ ਵਾਪਸ ਤੂੰ। ਕੁਛ ਨਹੀਂ ਹੁੰਦਾ, ਇੱਕ ਵਾਰੀ ਉਹਨੇ ਟਿਕਟ ਕਰਾ ਦੋ ਮੇਰੀ, ਜਾ ਕੇ ਦੇਖ ਲੈ ਏਅਰਪੋਰਟ ਤੇ ਇੱਕ ਵਾਰ।
ਹੂੰ ਹੂੰ। ਆ ਫਿਰ ਇਹੀ ਹੋਊਗਾ, ਚੱਲ ਜੋ ਵੀ ਹੋਊਗਾ ਅੱਗੇ ਫਿਰ ਵੇਖੀ ਜਾਊਗੀ।
ਆਹੋ, ਇੱਥੇ ਮੁੰਡਾ ਤੇਰੇ ਪਿੰਡ ਪੁੰਡ ਤੋਂ ਲਾਗੇ ਬੰਦਾ ਕੋਈ ਨਹੀਂ ਹੈਗਾ?
ਨਹੀਂ, ਪਿੰਡ ਦਾ ਨਹੀਂ। ਉਹਨਾਂ ਮੁੰਡਿਆਂ ਹੈਗਾ ਜਿੱਥੇ ਮੈਂ ਪੰਦਰਾਂ ਦਿਨ ਰਿਹਾ ਸੀ ਨਾ, ਉਹਨਾਂ ਦਾ ਫੋਨ ਆਇਆ, ਕਹਿੰਦੇ ਤੈਨੂੰ ਸ਼ਾਮ ਨੂੰ ਫੜਾਂਗੇ ਆਣ ਕੇ।
ਹੂੰ। ਤੇ ਬਾਈ ਹੁਣ ਹੋ ਕੀ ਗੱਲ ਕੀ ਗਈ?
ਪਤਾ ਹੀ ਨਹੀਂ ਬਾਈ, ਕੋਈ ਚੱਕਰ ਨਹੀਂ, ਸਿਰਫ ਅੱਠ ਦਸ ਦਿਨ ਰਿਹਾ ਨਾਲ ਮੈਂ ਆਣ ਕੇ।
ਅੱਛਾ।
ਪਹਿਲਾਂ ਐਡਮਿੰਟਨ ਗਈ ਸੀ ਨਾਲ ਮੈਂ, ਦੋ ਵਾਰੀ ਉੱਥੇ ਪੁਲਿਸ ਕੰਪਲੇਂਟ ਕਰਤੀ ਉਹਨੇ। ਇੱਧਰ ਆਣ ਕੇ ਉਹ ਮੇਰੇ ਤੋਂ ਪਹਿਲਾਂ ਮਹੀਨਾ ਆ ਗਈ ਸੀ, ਮੈਂ ਮਹੀਨਾ ਬਾਅਦ ਚ ਆਇਆ ਸੀ।
ਅੱਛਾ।
ਮੈਂ ਤਾਂ ਉਹਦੇ ਕੋਲ ਇੱਕ ਵਾਰੀ ਵੀ ਨਹੀਂ ਗਿਆ। ਉਹਨੇ ਫੇਰ ਪੁਲਿਸ ਨੂੰ ਫੋਨ ਕਰਕੇ ਕੇਸ ਪਾਤਾ ਉਹਨੇ।
ਹੈ। ਤੇ ਇਦਾਂ ਕਿਉਂ ਕਰਦੀ ਮਤਲਬ?
ਪਤਾ ਹੀ ਨਹੀਂ ਬਾਈ ਕੀ। ਜਦੋਂ ਮੈਂ ਐਡਮਿੰਟਨ ਤੋਂ ਵਾਪਸ ਆ, ਮੈਂ ਮੈਂ ਕਿਹਾ ਨਹੀਂ ਕੋਲ ਉਹਦੇ ਇੱਕ ਵਾਰੀ ਵੀ।
ਤੂੰ ਹੂੰ।
ਮੈਂ ਤਾਂ ਵੱਖਰਾ ਰਹਿੰਦਾ ਸੀ ਆਪਦਾ।
ਅੱਛਾ ਅੱਛਾ।
ਹਾਂ।
ਤੇ ਕਿੰਨੇ ਦਿਨ ਹੋ ਗਏ ਇਦਾਂ ਫਿਰਦੇ ਨੂੰ ਤੈਨੂੰ?
ਮੈਂ ਕਿਹਾ ਹੁਣ ਪੰਦਰਾਂ ਦਿਨ ਤਾਂ ਮੈਂ ਕੇ- ਘਰੇ ਰਿਹਾ ਜਿੱਥੇ ਰੈਂਟ ਦਿੱਤਾ ਸੀ।
ਇਸ ਤੋਂ ਪਹਿਲਾਂ ਕਿ ਵੀਡੀਓ ਵੱਲ ਤੁਹਾਨੂੰ ਅੱਗੇ ਲੈ ਕੇ ਚੱਲੀਏ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚੋਂ ਵਿਦੇਸ਼ਾਂ ਦੇ ਵਿੱਚ ਜਾਣ ਦਾ ਕਿੰਨਾ ਜ਼ਿਆਦਾ ਪ੍ਰਭਾਵ ਹੈ। ਇਹੀ ਕਾਰਨ ਹੈ ਕਿ ਅਨੇਕਾਂ ਧੋਖੇਬਾਜ਼ ਵੀ ਇਸ ਮਾਮਲੇ ਦੇ ਵਿੱਚ ਲੋਕਾਂ ਦੇ ਨਾਲ ਧੋਖਾ ਕਰ ਜਾਂਦੇ ਨੇ ਅਤੇ ਕਈ ਵਾਰ ਤਾਂ ਲੋਕਾਂ ਨੂੰ ਆਪਣੀ ਜ਼ਿੰਦਗੀ ਤੱਕ ਤੋਂ ਹੱਥ ਧੋਣਾ ਪਿਆ ਹੈ। ਉੱਥੇ ਹੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਕੈਨੇਡਾ ਕੁੜੀ ਨੇ ਆਪਣੇ ਪਤੀ ਨੂੰ ਬੁਲਾ ਲਿਆ, ਉਸ ਤੋਂ ਬਾਅਦ ਅੱਠ ਕੁ ਦਿਨ ਆਪਣੇ ਘਰ ਰੱਖਿਆ ਅਤੇ ਉਸ ਤੋਂ ਬਾਅਦ ਆਪਣੇ ਪਤੀ ਨੂੰ ਘਰੋਂ ਕੱਢ ਦਿੱਤਾ, ਜਿਸ ਤੋਂ ਬਾਅਦ ਕਿ ਉਸ ਨੂੰ ਪੁਲਿਸ ਕੇਸ ਕਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਹੁਣ ਉਹ ਸੜਕਾਂ ਦੇ ਉੱਪਰ ਰੁਲ ਰਿਹਾ ਹੈ। ਦੋਸਤੋ, ਕੈਨੇਡਾ ਦੀ ਠੰਡ ਕਿਸੇ ਤੋਂ ਲੁਕੀ ਨਹੀਂ ਹੈ। ਅਜਿਹੇ ਦੇ ਵਿੱਚ ਇਹ ਆਤਮ ਹੱਤਿਆ ਕਰਨ ਵਾਲਾ ਕੰਮ ਹੀ ਹੋਵੇਗਾ ਜੇਕਰ ਇਸ ਤਰ੍ਹਾਂ ਕੋਈ ਸੜਕਾਂ ਤੇ ਘੁੰਮਦਾ ਇਹਨਾਂ ਹਾਲਾਤਾਂ ਦੇ ਵਿੱਚ। ਸੋ ਕੀ ਕਹਿਣਾ ਤੁਹਾਡਾ ਇਸ ਮਸਲੇ ਤੇ, ਅਤੇ ਅਜਿਹੀ ਜੋ ਔਰਤ ਹੈ ਜਾਂ ਫਿਰ ਕੋਈ ਮਰਦ ਹੈ ਜਿਹੜੇ ਇਸ ਤਰ੍ਹਾਂ ਦੇ ਧੋਖੇ ਦਿੰਦੇ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਕਮੈਂਟ ਕਰਨਾ।
ਤੇ ਤੂੰ ਐਂ ਕਰ, ਤੂੰ ਘਰੇ ਫੋਨ ਕਰਕੇ ਉਹਨੂੰ ਟਿਕਟ ਖੁਲਾ ਦੋ ਮੇਰੀ, ਤੂੰ ਕਿਉਂ ਰੁਲਦਾ ਫਿਰਦਾ ਇੱਥੇ ਸੜਕਾਂ ਤੇ?
ਟਿਕਟ ਬਾਈ ਜਿੰਨਾ ਵੀ ਕੇਸ ਨਿਬੜਦਾ ਮੈਂ ਨਹੀਂ ਜਾ ਸਕਦਾ।
ਤੇ ਫਿਰ ਇੱਥੇ ਉੱਦਾਂ ਵੀ ਤੈਨੂੰ ਇੱਥੇ ਹੈ ਕੀ ਇੱਥੇ ਤੂੰ ਕਰੇਗਾ ਵੀ ਕੀ?
ਹੈ ਤਾਂ ਕੋਈ ਨਹੀਂ।
ਜੇ ਫੜ ਲੈਣਗੇ ਫੜ ਲੈਣਗੇ, ਰੱਖ ਲਓ ਜਿੱਥੇ ਰੱਖਣਾ ਤੈਨੂੰ। ਐਵੇਂ ਇੱਥੇ ਤੁਰਿਆ ਫਿਰਦਾ ਤਾਂ ਤੈਨੂੰ ਪਤਾ ਉੱਦਾਂ ਤੇਰੇ।
ਹਾਂ, ਝਗੜੇ ਦਾ ਪਤਾ ਮੈਨੂੰ, ਪਰ ਇਹ ਨਹੀਂ ਪਤਾ ਬਾਹਰ ਰਹਿੰਦਾ ਇੱਥੇ।
ਕਿਉਂ ਬਾਈ ਤੂੰ ਤੇ ਐਵੇਂ ਐਵੇਂ ਕਹਿੰਦਾ ਵੀ ਜਾਨ ਗਵਾ ਲੇਗਾ ਜਾਂ ਚਲਾ ਜਾ ਮੇਰਾ ਵੀਰ ਵਾਪਸ ਤੂੰ। ਕੁਛ ਨਹੀਂ ਹੁੰਦਾ, ਇੱਕ ਵਾਰੀ ਉਹਨੇ ਟਿਕਟ ਕਰਾ ਦੋ ਮੇਰੀ, ਜਾ ਕੇ ਦੇਖ ਲੈ ਏਅਰਪੋਰਟ ਤੇ ਇੱਕ ਵਾਰ।
ਹੂੰ ਹੂੰ। ਆ ਫਿਰ ਇਹੀ ਹੋਊਗਾ, ਜੋ ਵੀ ਹੋਊ ਮੁੜ ਕੇ ਫਿਰ ਵੇਖੀ ਜਾਊਗੀ।
ਆਹੋ। ਇੱਥੇ ਮੁੰਡਾ ਤੇਰੇ ਪਿੰਡ ਪੁੰਡ ਤੋਂ ਲਾਗੇ ਬੰਦਾ ਕੋਈ ਨਹੀਂ ਹੈਗਾ?
ਨਹੀਂ, ਪਿੰਡ ਦਾ ਨਹੀਂ। ਉਹਨਾਂ ਮੁੰਡੇ ਹੈਗੇ ਜਿੱਥੇ ਮੈਂ ਪੰਦਰਾਂ ਦਿਨ ਰਿਹਾ ਸੀ ਨਾ, ਉਹਨਾਂ ਦਾ ਫੋਨ ਆਇਆ, ਕਹਿੰਦੇ ਤੈਨੂੰ ਸ਼ਾਮ ਨੂੰ ਫੜਾਂਗੇ ਆਣ ਕੇ।
ਹੂੰ। ਤੇ ਬਾਈ ਹੁਣ ਹੋ ਕੀ ਗੱਲ ਕੀ ਗਈ?
ਪਤਾ ਹੀ ਨਹੀਂ ਬਾਈ, ਕੋਈ ਚੱਕਰ ਨਹੀਂ, ਸਿਰਫ ਅੱਠ ਦਸ ਦਿਨ ਰਿਹਾ ਨਾਲ ਮੈਂ ਆਣ ਕੇ।
ਅੱਛਾ।
ਪਹਿਲਾਂ ਐਡਮਿੰਟਨ ਗਈ ਸੀ ਨਾਲ ਮੈਂ, ਦੋ ਵਾਰੀ ਉੱਥੇ ਪੁਲਿਸ ਕੰਪਲੇਂਟ ਕਰਤੀ ਉਹਨੇ। ਇੱਧਰ ਆਣ ਕੇ ਉਹ ਮੇਰੇ ਤੋਂ ਪਹਿਲਾਂ ਮਹੀਨਾ ਆ ਗਈ ਸੀ, ਮੈਂ ਮਹੀਨਾ ਬਾਅਦ ਚ ਆਇਆ ਸੀ।
ਅੱਛਾ।
ਮੈਂ ਤਾਂ ਉਹਦੇ ਕੋਲ ਇੱਕ ਵਾਰੀ ਵੀ ਨਹੀਂ ਗਿਆ। ਉਹਨੇ ਫੇਰ ਪੁਲਿਸ ਨੂੰ ਫੋਨ ਕਰਕੇ ਕੇਸ ਪਾਤਾ ਉਹਨੇ ਨਾਲ।
ਹੈ। ਤੇ ਏਦਾਂ ਕਿਉਂ ਕਰਦੀ ਮਤਲਬ ਵੀ?
ਪਤਾ ਹੀ ਨਹੀਂ ਬਾਈ ਕੀ ਚੱਕਰ। ਜਦੋਂ ਮੈਂ ਐਡਮਿੰਟਨ ਤੋਂ ਵਾਪਸ ਆ, ਮੈਂ ਮੈਂ ਉਹ ਕਿਹਾ ਨਹੀਂ ਕੋਲ ਉਹਦੇ ਇੱਕ ਵਾਰੀ ਵੀ।
ਤੂੰ ਹੂੰ।
ਮੈਂ ਤਾਂ ਵੱਖਰਾ ਰਹਿੰਦਾ ਸੀ ਆਪਦਾ।
ਅੱਛਾ ਅੱਛਾ।
ਹਾਂ।
ਕਿੰਨੇ ਦਿਨ ਹੋ ਗਏ ਏਦਾਂ ਫਿਰਦੇ ਨੂੰ ਤੈਨੂੰ?
ਮੈਂ ਕਿਹਾ ਹੁਣ ਪੰਦਰਾਂ ਦਿਨ ਤਾਂ ਮੈਂ ਤੇ- ਘਰੇ ਰਿਹਾ ਜਿੱਥੇ ਰੈਂਟ ਦਿੱਤਾ ਸੀ।